ਕੁੜੀਆਂ ਆਈਆਂ ਨੇ, ਉਹਨਾਂ ਨੂੰ ਅਸੀਂ ਆਪਣੇ ਗੁਰੂ ਨਾਨਕ ਦੇ ਖਜ਼ਾਨੇ ਚੋਂ ਆਪਣੇ ਮਤਲਬ ਆਪਣੇ ਆਪਣੇ ਘਰੋਂ ਉਹਨਾਂ ਦਾ ਅਸੀਂ ਐਤਕੀਂ ਸ਼ਗਨ ਵੀ ਦੇਣਾ ਇਹਨਾਂ ਦਾ, ਸਿਰ ਪਲੋਸਣਾ ਉਹਨਾਂ ਦਾ, ਤੇ ਬੜਾ ਵਧੀਆ ਲੱਗ ਰਿਹਾ, ਬੱਚੇ ਖੁਸ਼ ਨੇ। ਆ ਦੇਖੋ ਤੁਹਾਡੇ ਸਾਹਮਣੇ ਸੈਲੀਬ੍ਰੇਟ, ਲੋਕ ਨੱਚ ਟੱਪ ਕੇ ਖੁਸ਼ੀ ਨਾਲ ਮਨਾ ਰਹੇ ਨੇ। ਆਪਸੀ ਸਾਂਝ ਵੱਧਦੀ ਹੈ ਜੀ। ਹੁਣ ਜਿਹੜੇ ਬੱਚੇ, ਕੁੜੀਆਂ ਬੁੜੀਆਂ ਦੇਖੋ, ਕਈ 30-30 ਸਾਲ ਪੁਰਾਣੀਆਂ ਵਿਆਹੀਆਂ ਹੋਈਆਂ ਨੇ, ਉਹ ਵੀ ਆਈਆਂ ਹੋਈਆਂ ਨੇ, ਆਪਣੀਆਂ ਕੋਈ ਨੂੰਹਾਂ ਨੂੰ ਵੀ ਲੈ ਕੇ ਆਈਆਂ ਹੋਈਆਂ ਨੇ। ਲੜਕੀਆਂ ਦਾ ਕਹਿੰਦੇ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ ਤੇ ਦੁੱਖ ਸੁੱਖ ਦੀਆਂ ਸਾਂਝੀਆਂ ਨੇ। ਪੁੱਤ ਤਾਂ ਤੁਹਾਨੂੰ ਪਤਾ ਜ਼ਮੀਨਾਂ ਬਣਾਉਣ 'ਚ ਖੜ ਜਾਂਦੇ ਨੇ। ਇਹ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਨੂੰ ਪੜ੍ਹਾਓ ਲਿਖਾਓ, ਵੱਡੇ ਅਫਸਰ ਬਣਾਓ, ਕਿਉਂਕਿ ਧੀਆਂ ਹਰ ਸਮਾਜ ਦੇ ਵਿੱਚ, ਹਰ ਕੰਮ ਦੇ ਵਿੱਚ ਮੋਹਰੀ ਨੇ ਹੁਣ।
ਬੜੀ ਖੁਸ਼ੀ ਦੀ ਗੱਲ ਹੈ ਜੀ, ਕਿਉਂਕਿ ਜਿਹੜਾ ਆਪਣਾ ਇਤਿਹਾਸ, ਜਿਹੜਾ ਪੰਜਾਬ ਦਾ ਇੰਨਾ ਵਿਲੱਖਣਾ, ਜਿਹੜਾ ਇੰਨਾ ਰਿਚ ਕਹਿ ਲਓ ਇਤਿਹਾਸ ਸੀਗਾ, ਸਾਡਾ ਸੱਭਿਆਚਾਰ ਸੀਗਾ, ਉਹ ਅਲੋਪ ਹੁੰਦਾ ਜਾ ਰਿਹਾ ਸੀਗਾ। ਪਰ ਹੁਣ ਵੱਖ-ਵੱਖ ਤਰੀਕੇ ਦੇ ਨਾਲ ਇਹ ਤੀਆਂ ਜਿਹੜੀਆਂ ਨਾਭੇ ਦੇ ਵਿੱਚ ਮਨਾਈਆਂ ਜਾ ਰਹੀਆਂ, ਅੱਜ ਢੀਂਗੀ ਪਿੰਡ ਦੇ ਵਿੱਚ ਮਨਾਈਆਂ ਜਾ ਰਹੀਆਂ ਨੇ ਤੇ ਨੌਜਵਾਨਾਂ ਵੱਲੋਂ, ਪਿੰਡ ਵੱਲੋਂ, ਸਾਡੀਆਂ ਭੈਣਾਂ ਵੱਲੋਂ ਮਿਲ ਕੇ ਸਾਂਝਾ ਪ੍ਰੋਗਰਾਮ ਕੀਤਾ ਜਾ ਰਿਹਾ ਤਾਂ ਕਿ ਜਿਹੜੀਆਂ ਇਹ ਅਲੋਪ ਹੋ ਰਹੀਆਂ ਸਾਡੇ ਤਿਉਹਾਰ ਨੇ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ। ਤੇ ਬਹੁਤ ਵਧੀਆ ਗੱਲ ਹੈ, ਬੜੀ ਖੁਸ਼ੀ ਹੋਈ ਹੈ। ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਮਾਤਾਵਾਂ ਸਭ ਪਹੁੰਚੀਆਂ ਨੇ ਇੱਥੇ ਤੇ ਪਿੰਡ ਦੇ ਸਾਰੇ ਨਗਰ ਵਾਸੀ ਪਹੁੰਚੇ ਹੋਏ ਨੇ, ਬਹੁਤ ਖੁਸ਼ੀ ਹੋ ਰਹੀ ਹੈ। ਨਹੀਂ, ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਸਾਡੇ ਐਸੇ ਸਾਡਾ ਸੱਭਿਆਚਾਰ ਹੈ ਜਿਹੜਾ ਇੰਨਾ ਅਮੀਰ ਵਿਰਸਾ ਸਾਡਾ ਹੈਗਾ ਤੇ ਇਹਨੂੰ ਹੁਣ ਸੁਰਜੀਤ ਕਰਨ ਦੀ ਜ਼ਰੂਰਤ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਇਹ ਜਿਹੜਾ ਸਾਡਾ ਸੱਭਿਆਚਾਰ ਆ, ਸਾਡੇ ਜਿਹੜੇ ਤਿਉਹਾਰ ਨੇ, ਸਾਡੇ ਜਿਹੜੇ ਦਿਨ ਤਿਉਹਾਰ ਬਣੇ ਹੋਏ ਨੇ, ਇਹਨਾਂ ਨੂੰ ਅਸੀਂ ਰਲ ਮਿਲ ਕੇ ਸਾਰੇ ਇਦਾਂ ਹੀ ਸਾਂਝ ਵਧਾਈਏ। ਅਸਲ ਦੇ ਵਿੱਚ ਇਹ ਸਾਰੇ ਜਿਹੜੇ ਤਿਉਹਾਰ ਨੇ, ਇਹ ਸਾਂਝ ਵਧਾਉਣ ਦਾ ਸਾਡਾ ਇੱਕ ਵਸੀਲਾ ਸੀਗੇ ਸਾਡੇ, ਕਿਉਂਕਿ ਸਾਡੇ 'ਚ ਪਿਆਰ ਬਣਿਆ ਰਹੇ, ਸਾਡੇ ਭਾਈਚਾਰੇ 'ਚ ਪਿਆਰ ਬਣਿਆ ਰਹੇ ਤੇ ਉਹਨੂੰ ਸੁਰਜੀਤ ਕਰਨ ਵਾਸਤੇ ਜਿਹੜੇ ਤਿਉਹਾਰ ਬਣੇ ਹੋਏ ਸੀਗੇ, ਇਹ ਅਲੋਪ ਹੁੰਦੇ ਜਾ ਰਹੇ ਸੀ, ਲੋਕ ਫੋਨਾਂ ਦੇ ਵਿੱਚ ਵੜ ਗਏ। ਪਰ ਇਹ ਜਦੋਂ ਇਦਾਂ ਦੇ ਪ੍ਰੋਗਰਾਮ ਹੁੰਦੇ ਨੇ ਤਾਂ ਬੜੀ ਖੁਸ਼ੀ ਹੋ ਰਹੀ ਹੈ। ਤੇ ਸਾਡੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਸਾਡੀ ਅੱਜ ਇੱਥੇ ਪਹੁੰਚੀ ਹੈ, ਕਿਉਂਕਿ ਇਹਨਾਂ ਨੇ ਐਮਐਲਏ ਸਾਹਿਬ ਨੂੰ ਬੁਲਾਇਆ ਸੀ, ਉਹ ਕਿਤੇ ਬਾਹਰ ਮੀਟਿੰਗ 'ਚ ਨੇ ਤੇ ਉਹਨਾਂ ਦੀ ਜਗ੍ਹਾ ਸਾਡੀ ਸਾਰੀ ਟੀਮ ਅੱਜ ਪਹੁੰਚੀ ਹੈ ਤੇ ਸਭ ਨੂੰ ਬਹੁਤ ਬਹੁਤ ਮੁਬਾਰਕ।
ਸੀਡੀਪੀਓ ਆਫਿਸ ਤੋਂ ਕੁਲਵਿੰਦਰ ਕੌਰ ਸੁਪਰਵਾਈਜ਼ਰ ਹਾਂ ਤੇ ਇਹ ਤੀਆਂ ਦਾ ਪ੍ਰੋਗਰਾਮ ਅਸੀਂ ਆਪਣੇ ਪੂਰੇ ਬਲਾਕ ਨਾਭਾ 'ਚ ਹੀ ਪ੍ਰੋਗਰਾਮ ਕਰ ਰਹੇ ਹਾਂ। ਸਾਉਣ ਦੇ ਮਹੀਨੇ ਸ਼ੁਰੂਆਤ ਸੀ, ਅਸੀਂ ਸ਼ੁਰੂ ਕਰਤੇ ਸੀਗੇ, ਹੁਣ ਤਾਂ ਲਾ ਲਓ ਪੀਕ ਤੇ ਆ ਸਾਡਾ ਪ੍ਰੋਗਰਾਮ। ਤੇ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹਦੇ ਰਾਹੀਂ ਅਸੀਂ ਖਾਸ ਕਰ ਔਰਤਾਂ ਦਾ ਹੈਗਾ, ਹਨਾ, ਕਿ ਔਰਤਾਂ ਜਿਹੜੀਆਂ ਹੈਗੀਆਂ ਘਰਾਂ ਚੋਂ ਨਿਕਲਦੀਆਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਘਰੋਂ ਕੱਢਣਾ, ਇੱਕ ਸਾਥ ਤੇ ਇਕੱਠੇ ਕਰਨਾ, ਜਿਹੜਾ ਕਿ ਅੱਜ ਕੱਲ ਆਪਣੀ ਜਨਰੇਸ਼ਨ ਭੁੱਲ ਚੁੱਕੀ ਹੈ ਕਿ ਬਈ ਕਿਵੇਂ ਇਕੱਠੇ ਹੋਣਾ ਹੈ, ਚਰਖੇ ਕਿਵੇਂ ਹੈ, ਕੀ ਇਹਨਾਂ ਦਾ ਮਤਲਬ ਹੈ, ਕਿਵੇਂ ਮਧਾਣੀਆਂ ਇਹਨਾਂ ਦਾ। ਸਾਡੇ ਜਿਹੜੇ ਬੱਚੇ ਆ, ਸਾਡੇ ਖੁਦ ਬੱਚੇ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਬਿਲਕੁਲ ਨਹੀਂ ਪਤਾ ਹੈਗੀਆਂ। ਤੇ ਇਹੋ ਜਿਹੇ ਪ੍ਰੋਗਰਾਮ, ਕਲਚਰਲ ਪ੍ਰੋਗਰਾਮ ਅਗਰ ਹੁੰਦੇ ਰਹਿੰਦੇ ਆਉਣ ਵਾਲੇ ਸਮੇਂ 'ਚ ਵੀ, ਤਾਂ ਬੱਚਿਆਂ ਨੂੰ ਬਹੁਤ ਵਧੀਆ ਇੱਕ ਉਹ ਮਿਲੂਗਾ ਕਿ ਅੱਗੇ ਉਹਨਾਂ ਨੂੰ ਪਤਾ ਲੱਗੂਗਾ ਸਾਡਾ ਕਲਚਰ ਕੀ ਹੈ, ਬੇਸਿਕ ਕੀ ਹੈ ਸਾਡਾ। ਇੱਥੇ ਸਰ ਸਰਪੰਚ ਸਾਹਿਬ ਤੇ ਸਾਡੇ ਡਿਪਾਰਟਮੈਂਟ ਵੱਲੋਂ ਮਿਲ ਕੇ ਅਸੀਂ ਉਪਰਾਲਾ ਕੀਤਾ ਹੈ, ਜਿੱਥੇ ਅਸੀਂ ਫੁਲਕਾਰੀਆਂ ਨਾਲ ਡੈਕੋਰੇਸ਼ਨ ਕੀਤੀ ਹੈ, ਨੱਚਣ ਗਾਣ ਦਾ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਹੈ। ਲਾਈਕ ਅਸੀਂ ਇੱਕ ਜਿਹੜੀ ਟੀਮ ਹੈ, ਗਿੱਧਾ ਟੀਮ ਹੈ, ਉਹ ਬੁਲਾਈ ਗਈ ਹੈ ਇੱਥੇ, ਤਾਂ ਜੋ ਜਿਹੜੀ ਲੇਡੀਜ਼ ਹੈ ਗਿੱਧਾ ਇੰਜੋਏ ਕਰ ਸਕਣ। ਜਿਹੜਾ ਹੈਗਾ ਡਾਂਸ ਦਾ ਬਹੁਤ ਵਧੀਆ ਰੱਖਿਆ ਗਿਆ ਇਹਨਾਂ ਨੇ, ਨਾਚ ਜਿਹੜਾ ਹੈਗਾ ਵਧੀਆ ਗਿੱਧਾ ਪਾ ਕੇ ਜਾਂ ਭੰਗੜਾ ਕਰਕੇ ਜੋ ਵੀ ਲੇਡੀਜ਼ ਕਰਨਗੀਆਂ, ਉਹ ਬੱਚੇ ਕਰਨਗੇ, ਉਹ ਇੱਕ ਵਧੀਆ ਉਪਰਾਲਾ ਹੈ ਜੀ। ਸਰ, ਅੱਜ ਕੱਲ ਜਿਹੜੇ ਨੌਜਵਾਨ ਹੈ, ਯੂਥ ਹੈ ਜਿਹੜਾ ਆਪਣਾ, ਉਹ ਮੋਸਟਲੀ ਕੀ ਹੈ ਕਿ ਨਸ਼ਿਆਂ ਵੱਲ ਵੱਧ ਰਿਹਾ ਹੈ, ਨਸ਼ਿਆਂ ਵੱਲ ਜਾ ਰਿਹਾ ਹੈ ਤੇ ਉਹ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਆ। ਆਪਾਂ ਬੱਚਿਆਂ ਨੂੰ ਪਲੱਸ 2 ਕਰਨ ਤੋਂ ਬਾਅਦ ਮੋਸਟਲੀ ਕੀ ਕਰਦੇ ਆ, ਬਾਹਰ ਭੇਜ ਦਿੰਦੇ ਆ। ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਨਾਲੋਂ ਆਪਾਂ ਮੰਨਦੇ ਆ ਕਿ ਟੁੱਟ ਜਾਂਦੇ ਆ ਬੱਚੇ। ਤੇ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਹੁਣ। ਇਹਨਾਂ ਦਾ ਕੀ ਹੈ ਕਿ ਜਿਵੇਂ ਤੁਸੀਂ ਵੀ ਅੱਜ ਮੇਰੀ ਇੰਟਰਵਿਊ ਲੈ ਰਹੇ ਹੋ, ਅਸੀਂ ਲਾਈਵ ਜਿਹੜਾ ਹੈਗਾ ਦਿਖ ਰਹੇ ਹਾਂ, ਉਹਦੇ ਰਾਹੀਂ ਅਸੀਂ ਦੇਸ਼ ਵਿਦੇਸ਼ 'ਚ ਮੈਸੇਜ ਭੇਜ ਸਕਦੇ ਹਾਂ ਕਿ ਅੱਜ ਵੀ ਅਸੀਂ ਇੱਥੇ ਰਹਿ ਕੇ ਆਪਣੇ ਵਿਰਸੇ ਨੂੰ ਸਾਂਭਿਆ ਹੋਇਆ, ਆਪਣੀ ਸੱਭਿਅਤਾ ਨੂੰ ਬਚਾਇਆ ਹੋਇਆ, ਆਪਣੇ ਕਲਚਰ ਲਈ ਅਸੀਂ ਇੱਥੇ ਰਹਿ ਕੇ ਵੀ ਉਪਰਾਲੇ ਕਰ ਸਕਦੇ ਹਾਂ।
ਅਸੀਂ ਆਪਣੇ ਪੁਰਾਣੇ ਸੱਭਿਆਚਾਰ ਨੂੰ ਯਾਦ ਕਰਕੇ, ਨੱਚ ਕੇ, ਟੱਪ ਕੇ, ਖਾਸ ਧੀਆਂ ਨੂੰ ਮਿਲ ਕੇ ਤੇ ਸਾਰੇ ਜਣੇ ਇਕੱਠ, ਤੁਹਾਨੂੰ ਪਤਾ ਹੀ ਹੈ, ਆਪਣੇ ਆਪ ਹੀ ਪਤਾ ਲੱਗਦਾ ਕਿੰਨਾ ਇਕੱਠ ਹੈ ਤੇ ਉੱਪਰੋਂ ਗਰਮੀ ਕਿੰਨੀ ਹੈ। ਬਸ ਇਸੇ ਤਰ੍ਹਾਂ ਸੈਲੀਬ੍ਰੇਟ ਕਰਦੇ ਆ ਵੀ ਸਾਰੇ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਜਾਣ। ਕਿਸੇ ਕੋਲ ਵੀਰ ਜੀ ਟਾਈਮ ਹੀ ਨਹੀਂ, ਕੋਈ ਜੌਬ ਕਰਦਾ, ਕੋਈ ਘਰੇਲੂ ਕੰਮਾਂ 'ਚ ਫਸਿਆ ਹੋਇਆ, ਪਰਿਵਾਰ ਟੁੱਟ ਰਹੇ ਨੇ, ਸਾਂਝੇ ਪਰਿਵਾਰ ਨਹੀਂ, ਕੱਲੇ ਕੱਲੇ ਪਰਿਵਾਰ ਨੇ, ਇਸ ਕਰਕੇ ਹਰ ਕਿਸੇ ਦਾ ਆਉਣਾ ਵੀ ਔਖਾ ਹੈ। ਪਰ ਅੱਜ ਜਿਨ੍ਹਾਂ ਨੂੰ ਅਸੀਂ ਇਨਵਾਈਟ ਕੀਤਾ ਉਹ ਸਾਰੇ ਆਏ ਨੇ, ਮੇਰੀਆਂ ਵੀ ਫਰੈਂਡਸ ਆਈਆਂ ਨੇ, ਅਸੀਂ ਬੜਾ ਘੁੱਟ-ਘੁੱਟ ਕੇ ਮਿਲੇ ਆ ਸਾਰੇ ਜਾਣੇ ਆਪਸ 'ਚ। ਧੀਆਂ ਸਾਰੇ ਪਿੰਡ ਦੀਆਂ ਸਾਂਝੀਆਂ, ਜਿਨ੍ਹਾਂ ਨੂੰ ਅਸੀਂ ਇਨਵਾਈਟ ਕੀਤਾ, ਉਹ ਆਪਣੇ ਸਹੁਰੇ ਘਰਾਂ ਤੋਂ ਆਈਆਂ ਨੇ। ਅੱਜ ਉਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਅਸੀਂ ਇਕੱਠੀਆਂ ਹੋਣਾ ਹੈ। ਇਹ ਜਿਹੜਾ ਸਾਡਾ ਸੱਭਿਆਚਾਰ ਹੈ, ਇਹ ਬਹੁਤ ਪੁਰਾਣਾ ਸਟਾਰਟਿੰਗ ਤੋਂ ਚੱਲਦਾ ਆ ਰਿਹਾ ਹੈ, ਇਹ ਹੁਣ ਅਲੋਪ ਹੋ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਅਲੋਪ ਨਾ ਹੋਵੇ। ਬੱਚੇ ਸਾਰਾ ਦਿਨ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ, ਮੁੰਡੇ ਤੁਸੀਂ ਦੇਖ ਲਓ ਨੌਜਵਾਨ ਕਿੱਧਰ ਜਾ ਰਹੇ ਨੇ। ਇਹਨਾਂ ਨੂੰ, ਨੌਜਵਾਨਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਆਪਸ 'ਚ ਨਾਲ ਜੋੜਨ ਵਾਸਤੇ ਤੀਆਂ ਦਾ ਜਿਹੜਾ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਤਿਉਹਾਰ।
ਅਸੀਂ ਅੱਜ ਤੋਂ ਮੈਂ 50 ਸਾਲ ਹੋ ਗਏ ਵੀ ਇੱਥੇ ਪਿੰਡ ਚ ਆਈ ਨੂੰ, ਪਰ ਮੈਂ ਅੱਜ ਤੱਕ ਤੀਆਂ ਨਹੀਂ ਸੀ ਦੇਖੀਆਂ ਹੈਗੀਆਂ, ਜੋ ਕਿ ਅੱਜ ਬਹੁਤ ਵਧੀਆ ਤੀਆਂ ਨੇ, ਤੇ ਕਿਉਂਕਿ ਅਸੀਂ ਕੁੜੀਆਂ ਨੇ ਵੀ ਸੈਲੀਬ੍ਰੇਟ ਕੀਤਾ। ਪਿਛਲੀ ਵਾਰ ਅਸੀਂ ਮਨਾਈਆਂ ਜ਼ਰੂਰ ਸੀ, ਪਰ ਉਹ ਚੀਜ਼ ਨਹੀਂ ਸੀ ਬਣੀ ਜੋ ਅੱਜ ਹੈ।
ਤੇ ਸਾਡੇ ਸਰਪੰਚ ਸਾਹਿਬ ਜੀ ਜਿਹੜੇ ਨੇ, ਉਹਨਾਂ ਨੇ ਸਾਡੇ ਵੀ ਬਹੁਤ ਸਾਥ ਦਿੱਤਾ ਨਾਲ ਸੈਲੀਬ੍ਰੇਟ ਕਰਨ ਦਾ, ਤੇ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਰਲ ਮਿਲ ਕੇ ਸਾਡੇ ਤੀਆਂ ਦਾ ਤਿਉਹਾਰ ਮਨਾਇਆ। ਨਾਲੇ ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਅੱਗੋਂ ਜੋ ਵੀ ਚੀਜ਼ ਵੀ ਨਵੀਂ ਆ, ਉਹਨਾਂ ਨੂੰ ਨਹੀਂ ਸੀ ਪਤਾ ਹੈਗਾ, ਜਿਹੜੀ ਚੀਜ਼ਾਂ ਪੁਰਾਣੀਆਂ ਦਾ ਉਹ ਅਸੀਂ ਦੱਸ ਰਹੇ ਹਾਂ ਉਹਨਾਂ ਨੂੰ। ਇਸ ਕਰਕੇ ਇਹ ਤਿਉਹਾਰ ਮਨਾ ਰਹੇ ਹਾਂ ਕਿ ਸਾਰਿਆਂ ਨੂੰ ਬੱਚਿਆਂ ਨੂੰ ਵੀ ਪਤਾ ਲੱਗੇ ਤੇ ਸਿਆਣਿਆਂ ਸਭ ਨੂੰ ਪਤਾ ਲੱਗ ਜਾਵੇ ਤੇ ਉਹਨਾਂ ਨੂੰ ਤੀਆਂ ਦਾ ਤਿਉਹਾਰ ਕੀ ਚੀਜ਼ ਹੁੰਦੀ ਹੈ। ਅੱਜ ਦਾ ਟਾਈਮ ਤਾਂ ਬਹੁਤ ਯੁੱਗ ਵਧੀਆ, ਪਿਛਲਾ ਵੀ ਬਹੁਤ ਵਧੀਆ ਸੀ। ਬੀਬੀਆਂ ਸਗੋਂ ਪਿਛਲੀ ਵਾਰ ਤਾਂ ਸਗੋਂ ਜ਼ਿਆਦਾ ਉਹ ਕਰਦੀਆਂ ਸਨ, ਪਰ ਅੱਜ ਸਾਰੇ ਭੁੱਲ ਚੁੱਕੇ ਸਨ। ਹੁਣ ਅਸੀਂ ਦੁਬਾਰਾ ਸਟਾਰਟਿੰਗ ਕੀਤੀ ਹੈ ਕਿ ਇਹ ਚੀਜ਼ਾਂ ਨੂੰ ਫਿਰ ਦੁਬਾਰਾ ਲਿਆਇਆ ਜਾਵੇ।
ਉਹ ਸਾਰੀ ਚੀਜ਼ਾਂ ਫਲੈਸ਼ਬੈਕ ਹੋਈਆਂ, ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ।
ਉਹ ਸਾਰੀਆਂ ਚੀਜ਼ਾਂ ਅੱਜ ਫਿਰ ਦੁਬਾਰਾ ਫਲੈਸ਼ਬੈਕ ਹੋਈਆਂ, ਕਿਵੇਂ ਮਹਿਸੂਸ, ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਤੁਸੀਂ?
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਵਧੀਆ। ਅਸੀਂ ਬਹੁਤ ਵਧੀਆ ਕਿਤੇ ਨੱਚ ਟੱਪ ਕੇ ਆਪਣਾ ਸਾਰੀਆਂ ਬੀਬੀਆਂ ਨੂੰ ਮਿਲ ਕੇ, ਭੈਣਾਂ ਨੂੰ ਆਪਣੀਆਂ ਨੂੰ, ਆਪਣੀਆਂ ਸਹੇਲੀਆਂ ਨਾਲ ਪੂਰਾ ਇੰਜੋਏ ਕਰਕੇ ਅਸੀਂ ਬਹੁਤ ਖੁਸ਼ ਹਾਂ ਅੱਜ।
ਅੱਜ ਆਪਣੇ ਢੀਂਗੀ ਪਿੰਡ ਦੇ ਵਿੱਚ ਇਹ ਤਿਉਹਾਰ ਮਨਾ ਰਹੇ ਹਾਂ ਔਰ ਇਹ ਇੱਥੇ ਫਸਟ ਟਾਈਮ ਮਨਾਇਆ ਜਾ ਰਿਹਾ ਹੈ ਤੇ ਇਹ ਸਾਰਿਆਂ ਨੂੰ ਇਸ ਬਾਰੇ ਜਾਣੂ ਕਰਾਇਆ ਜਾ ਰਿਹਾ ਹੈ। ਆਪਣੇ ਸੱਭਿਆਚਾਰ ਨੂੰ ਵੀ ਯਾਦ ਰੱਖੋ, ਆਪਣੇ ਸੱਭਿਆਚਾਰ ਨਾਲ ਜੁੜੋ। ਉਹਨਾਂ ਨੂੰ ਬਸ ਅਸੀਂ ਇਹੀ ਮੈਸੇਜ ਕਰਨਾ ਚਾਹੁੰਦੇ ਹਾਂ ਕਿ ਆਪਣੇ ਸੱਭਿਆਚਾਰ ਨਾਲ ਜੁੜੋ, ਆਪਣੇ ਕਲਚਰ ਆਪਣਾ ਬਹੁਤ ਵਧੀਆ ਹੈ, ਇਸ ਦੇ ਨਾਲ ਹੀ ਜੁੜਨਾ ਸਾਨੂੰ ਚਾਹੀਦਾ ਹੈ।
ਕਿੰਨੇ ਪਿੰਡਾਂ ਦਾ ਇਕੱਠ ਕੀਤਾ ਹੋਇਆ ਅੱਜ ਇੱਥੇ?
ਇਹ ਅਸੀਂ ਤਿੰਨ ਚਾਰ ਪਿੰਡਾਂ ਦਾ ਸਾਡੇ ਘਰ ਹੈ। ਹਾਂਜੀ, ਜਿਵੇਂ ਜਿਹੜੇ ਦੋ ਤਿੰਨ ਨਾਲ ਦੇ ਪਿੰਡ ਨੇ, ਉਹਨਾਂ ਦੇ ਸਾਰਿਆਂ ਕੁੜੀਆਂ ਨੇ, ਵਿਆਹੀਆਂ ਕੁੜੀਆਂ, ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈਗਾ, ਉਹਨਾਂ ਨੂੰ ਵੀ ਫਿਰ ਸਨਮਾਨਿਤ ਕੀਤਾ ਜਾਏਗਾ, ਕਿਉਂਕਿ ਇਹ ਜਿਹੜਾ ਤਿਉਹਾਰ ਹੈ, ਇਹ ਧੀਆਂ ਦਾ ਹੀ ਤਿਉਹਾਰ ਹੈ, ਕੁੜੀਆਂ ਦਾ ਤਿਉਹਾਰ।